ਹਾਂਜੀ, ਆਪਾਂ ਨੇ ਟਰੈਕਿੰਗ ਕਰਤੀ ਸਟਾਰਟ। ਬੈਗ ਬੂਗ ਆਪਣੇ ਕਰ ਲਏ ਪੈਕ ਸਾਰੇ, ਸਮਾਨ ਸਮੂਨ ਸੈਟਿੰਗ ਕਰਕੇ ਆਪਾਂ ਨੇ ਹੁਣ ਟਰੈਕ ਸਟਾਰਟ ਕਰਿਆ ਯੂਲਾ ਪਿੰਡ ਦੇ। ਯੂਲਾ ਖਾਸ ਪਿੰਡ ਹੈ, ਇੱਥੇ ਤੇ ਟਰੈਕ ਸਟਾਰਟ ਹੁੰਦਾ। ਇਹ ਆ ਪਹਿਲਾ ਵਿਊ ਦੇਖੋ ਤੁਮੇ, ਪਹਿਲਾ ਝਰਨਾ। ਇਹ ਬੰਦੇ ਆਪਣੇ ਬਾਕੀ ਅੱਗੇ ਲੰਘੇ। ਇਹ ਪਿੱਛੇ ਆਪਾਂ ਨੇ ਗੱਡੀਆਂ ਪਾਰਕ ਕਰਦੀਆਂ, ਉਹ ਸਾਹਮਣੇ ਖੜੀਆਂ। ਮੀਂਹ ਆ ਰਿਹਾ ਥੋੜਾ ਥੋੜਾ, ਜੇ ਤਾਂ ਮੀਂਹ ਜ਼ਿਆਦਾ ਹੋ ਗਿਆ ਫਿਰ ਤਾਂ ਆਪਾਂ ਰਸਤੇ ਮਾ ਕਿਤੇ ਵੀ ਜਿੱਥੇ ਸਹੀ ਲੱਗਿਆ ਰੁਕ ਜਾਏਂਗੇ। ਜੇ ਮੀਂਹ ਠੀਕ ਰਿਹਾ ਫਿਰ ਆਪਾਂ ਉੱਪਰ ਜਾਏਂਗੇ ਟਰੈਕ ਕਰਨ। ਆ ਨੀਚੇ ਪਾਣੀ ਮੈਨੂੰ ਜਾਣਾ ਪੈ ਰਿਹਾ। ਆਪਾਂ ਚੌਲ ਬਣਾ ਰਹੇ ਹਾਂ ਜੀ, ਹੁਣ ਕੁਕਿੰਗ ਕਰ ਰਹੇ ਹਾਂ। ਢਾਬਾ ਮਿਲਿਆ ਨਹੀਂ ਕੋਈ, ਭੁੱਖ ਲੱਗੀ ਤੀ। ਆਪਾਂ ਨੇ ਚੌਲ, ਇਹ ਆਪਣਾ ਪਿਆ ਸਮਾਨ ਸਾਰਾ। ਇਹ ਸਾਹਮਣੇ ਯੂਲਾ ਖਾਸ ਪਿੰਡ ਹੈ। ਹਾਂਜੀ, ਆਪਾਂ ਨੇ ਚੌਲ ਬਣਾਏ ਤੇ ਖਾ ਕੇ ਹੁਣ ਸਾਰੇ ਬੰਦੇ ਆਪਣੇ ਰੈਡੀ ਸ਼ੈਡੀ ਹੋ ਗਏ, ਟਰੈਕ ਸ਼ੁਰੂ ਕਰ ਰਹੇ ਆ। ਇਹ ਉੱਪਰੋਂ ਰਸਤਾ ਜਾ ਰਿਹਾ ਟਰੈਕ ਦਾ, ਉਹ ਲੰਘੇ ਬੰਦੇ ਦੋ ਅੱਗੇ। ਹਾਂਜੀ, ਵੀਡੀਓ ਮਾ ਇਹ ਚੱਲ ਰਿਹਾ ਜੀ ਆਪਣਾ ਟਰੈਕ। ਹਲੇ ਤਾਂ ਥੋੜਾ ਜਿਹਾ ਚੜ੍ਹੇ ਆ ਵੈਸੇ, ਪੌੜੀਆਂ ਚੱਲ ਰਹੀਆਂ ਹਲੇ ਪਿੱਛੇ ਨੀਚੇ ਤੇ। ਉਹ ਪੁੱਛਿਆ ਤਾਂ ਇੱਕ ਬੰਦਾ ਆ ਰਿਹਾ ਤਾਂ ਉਹ ਕਹਿ ਰਿਹਾ ਵੀ ਬਾਈ ਪਿੰਡ ਪਿੰਡ ਉੱਪਰ ਤੱਕ, ਉੱਥੇ ਤੱਕ ਪੌੜੀਆਂ, ਅੱਗੇ ਅਸੀਂ ਟਰੈਕ ਸਟਾਰਟ ਹੋਈ, ਕਿਉਂਕਿ ਪੌੜੀਆਂ ਚੜ੍ਹਨੀਆਂ ਥੋੜ੍ਹੀ ਜਿਹੀ ਔਖੀਆਂ, ਬੰਦਾ ਥੱਕ ਜਾ ਇੱਕ ਤਾਂ ਇੱਕ ਕਿਉਂਕਿ ਰਾਤ ਕੇ ਨੀਂਦੇ ਐ, ਗੱਡੀ ਮਾ ਆਏ ਐ, ਸੋਏ ਹੈ ਨਹੀਂ, ਸਿੱਧਾ ਟਰੈਕ ਸ਼ੁਰੂ ਕਰ ਦਿੱਤਾ, ਤਾਂ ਕਰਕੇ ਵੀ ਥਕਾਨ ਹੋ ਰਹੀ ਹੈ ਥੋੜ੍ਹੀ ਜਿਹੀ ਜ਼ਿਆਦਾ। ਜੇ ਬੰਦਾ ਰਾਤ ਰਹਿ ਲੈ, ਇੱਕ ਤਾਂ ਆਪਾਂ ਅਕਲਮੇਟਾਈਜੇਸ਼ਨ ਹੋ ਜਾ, ਬੋਡੀ ਯੂਜ਼ ਟੂ ਹੋ ਜਾ ਆਪਣੀ, ਉਹ ਵੀ ਨਹੀਂ ਹੋਈ ਵੀ, ਤਾਂ ਕਰਕੇ ਥੋੜ੍ਹਾ ਜਿਹਾ ਔਖਾ ਲੱਗ ਰਿਹਾ ਹਲੇ। ਬਾਕੀ ਪੌੜੀਆਂ ਦੇਖੋ ਕਿੱਥੇ ਤੱਕ ਹੈ। ਬਾਕੀ ਵਿਊ ਸੋਹਣਾ, ਸਾਹਮਣੇ ਬਰਫ਼ ਤਾਜ਼ੀ ਪਈ ਵੀ ਹੈ ਕਰੇ ਰਾਤ ਕੱਲ੍ਹ ਪਰਸੋਂ ਕੀ ਪਈ ਹੋਣੀ। ਉੱਪਰਲੀ ਪਹਾੜੀਆਂ ਬਹੁਤ ਹੀ ਗਲੇਸ਼ੀਅਰ ਵਾ। ਇਹ ਨੀਚੇ ਤੇ ਆਪਾਂ ਤੁਰੇ ਹਾਂ। ਆਹ ਰਸਤਾ ਵਿੱਚੋਂ ਗਿਰਿਆ ਵਾ ਮੀਂਹ ਨਾਲ, ਨਾਲੀ ਕੇ ਵਿੱਚ ਨੂੰ ਲੰਘਣਾ ਪੈ ਰਿਹਾ। ਯੋ ਹਿਮਾਚਲ ਦਾ ਪਿੰਡ ਹੈ, ਇਹ ਪੁਰਾਣੇ ਹਿਮਾਚਲ ਕੇ ਘਰ ਹੈ ਟ੍ਰੈਡੀਸ਼ਨਲ। ਉਹ ਜਿਹੜਾ ਸਾਹਮਣੇ ਦਿਖ ਰਿਹਾ ਕੋਠਾ, ਉਸਕੇ ਵਿੱਚ ਨੇ ਪਸ਼ੂਆਂ ਵਾ ਜਦ ਮਤਲਬ ਠੰਡ ਕੇ ਵੀ ਬਰਫ਼ ਬੁਰਫ ਪਵਾ ਤਾਂ ਬਾਹਰ ਸਾਰੀ ਕੱਖ ਕੁੱਖ ਸੁੱਕ ਜਾ, ਫਿਰ ਨੇ ਗਰਮੀ ਮਾ ਇਹ ਕੋਠੇ ਮਾ ਸਾਰਾ ਰੱਖ ਰਹੇ ਹੈ ਚਾਰਾ ਵੱਢ ਕੇ, ਫਿਰ ਠੰਡ ਕੇ ਵਿੱਚ ਖਲਾਈ ਹਾਂ। ਬਾਕੀ ਉਹ ਘਰ ਆ ਗਿਆ, ਲੱਕੜੀ ਦੇ ਘਰ ਇਹਨਾਂ ਦੇ ਸਾਰੇ। ਇਹ ਵਿੱਚ ਅੱਗ ਬਾਲ ਕੇ ਇਹ ਰਸੋਈ ਹੈ, ਕਿਉਂਕਿ ਵਿੱਚੇ ਰੋਟੀ ਰੂਟੀ ਖਾਣੇ ਧੂੰਆਂ ਬਾਹਰ ਨਿਕਲ ਰਹਾ, ਇਤਨਾ ਕਮਰਾ ਇਹਨਾਂ ਦਾ ਗਰਮ ਰਹਾ ਸਾਰਾ। ਇਹ ਘਰ ਹੈ ਸਾਰੇ ਇਹ ਲੱਕੜੀ ਦਾ, ਇਹ ਜਿਹੜੇ ਪੱਥਰ ਵਾਲੀਆਂ ਥੋੜ੍ਹੇ ਜਿਹੇ ਨਵੇਂ ਬਣੇ ਹੋਏ ਆ, ਨਵੇਂ ਜ਼ਮਾਨੇ ਦੇ ਅਪਡੇਟ ਹੋ ਗਏ ਨੇ।
ये आपके हैं जी सेब के?
हाँ जी, हाँ जी, मेरे।
ठीक है जी। ये एक साल में एक ही फल देता है जी? मतलब एक साल में एक बार ही लगते हैं ना?
हाँ जी, हाँ जी, साल में एक बार।
शुरू कब होता है सीजन?
शुरू सितंबर, वही तो बोल रहा हूँ, अगस्त सितंबर।
सब सब अगस्त सितंबर में।
हाँ जी, सितंबर।
ठीक है ठीक है ठीक है। बर्फ पड़ती होगी वो कितने कितने फुट होती है यहाँ पे जी?
कई बार तो छः छः फीट आती है यहाँ पे।
यहाँ पे? फिर आप घर में ही रहते होगे फिर तो?
घर पे ही तो कहाँ जाना है, सारा स्टॉक बना के रखना पड़ता है सर्दियों के लिए तैयारी अपना पहले से पहले से घास घूस सारा एकत्रित करके।
हाँ, मतलब सर्दी की तैयारी। ठीक है, हाँ, पशुओं का चारा वगैरह इकट्ठा कर लेते हैं। ठीक है ठीक है ठीक है।
पंजाब से बिलोंग करते हो?
हाँ जी, हम पंजाब पटियाला से हैं जी, हम पटियाला डिस्ट्रिक्ट है।
पटियाला।
हाँ जी। ये ऊपर है जी ट्रैक है ना, मंदिर कहाँ पे है?
मंदिर ऊपर ये चोटी दिख रहा है ना, लास्ट लास्ट चोटी बर्फ वाला, उसके बाहर है बस।
हाँ जी हाँ जी, सामने, हाँ जी हाँ जी, ओके ठीक है जी।
इस साथ में ये बीच में ये नदी आ रहा है, वाली साइड है, चोट इसी हाइट पे है बस।
हाँ जी हाँ, ठीक है जी ਠੀਕ ਹੈ ਜੀ, ਠੀਕ ਹੈ, ਓਕੇ। ਚਲੋ ਬਈ, ਧੰਨਵਾਦ ਜੀ। ਜਿਹੜੇ ਅੰਕਲ ਹੁਣ ਮਿਲੇ ਤੇ ਆਪਾਂ ਨੂੰ, ਉਹਨਾਂ ਨੇ ਦੱਸਿਆ ਵੀ ਮੰਦਿਰ ਕੇ ਪਿੱਛੇ ਇੱਕ ਪੂਲ ਹੈ, ਪੂਲ ਕੇ ਪਿੱਛੇ ਇੱਕ ਕਾਲਾ ਪੱਥਰ ਹੈ। ਕਾਲੇ ਪੱਥਰ ਦੇ ਪਿੱਛੇ ਕਹਿੰਦੇ ਬਣਿਆ ਵਾ ਪੂਲ ਇੱਕ ਪਾਂਡਵਾਂ ਦਾ ਕੋਈ, ਵੀ ਉੱਥੇ ਕਰੇ ਪਾਣੀ ਨੀਚੇ ਦੇ ਉੱਪਰ ਨੂੰ ਚੜ ਰਿਹਾ, ਵੀ ਉਹ ਵੀ ਜ਼ਰੂਰ ਦੇਖ ਕੇ ਆਇਓ। ਬਾਕੀ ਕਰੇ ਬਰਫ਼ ਹੈ ਵੀ, ਜੇ ਤੁਹਾਨੂੰ ਦਿਖਿਆ ਰਸਤਾ, ਇਹ ਰਸਤਾ ਦਿਖਿਆ ਆਪਾਂ ਜ਼ਰੂਰ ਦੇਖ ਕੇ ਆਵਾਂਗੇ ਫਿਰ ਤਾਂ। ਇਹ ਦੇਖੋ ਜੀ ਸਾਹਮਣੇ ਕਿਆ ਸੋਹਣਾ ਝਰਨਾ ਆਇਆ, ਵਾਟਰਫਾਲ। ਦੂਰ ਤੇ ਵਿਊ ਬਣ ਰਿਹਾ, ਫੋਨ ਮਾ ਵੈਸੇ ਆ ਨਹੀਂ ਰਿਹਾ ਨਾ ਵਧੀਆ ਵਿਊ, ਜਾ ਕੇ ਨੇੜੇ ਦਿਖਾਵਾਂਗੇ। ਇਹ ਉਹ ਰਸਤਾ ਟਰੈਕ ਆ, ਟਰੈਕ ਠੀਕ ਹੈ, ਮਤਲਬ ਵਿੱਚ ਨੂੰ ਤਰਾਈ ਆ ਜਾ ਚੜਾਈ ਆ ਜਾ ਹੈ, ਮਤਲਬ ਜ਼ਿਆਦਾ ਈਜ਼ੀ ਵੀ ਨਹੀਂ ਹੈ, ਥੋੜਾ ਜਿਹਾ ਔਖਾ ਹੈ ਪਰ ਬਹੁਤਾ ਔਖਾ ਵੀ ਨਹੀਂ ਹੈ। ਨਾਰਮਲ ਬੰਦਾ ਕਰ ਸਕਾ ਹੌਲੀ ਹੌਲੀ, ਇਹ ਨਹੀਂ ਹੈਗਾ ਵੀ ਹੋਣੇਗਾ ਨਹੀਂ, ਕੋਈ ਬੰਦਾ ਆਰਾਮ ਤੇ ਕਰ ਸਕਾ ਜੇ ਕਿਸੇ ਨੇ ਕਰਨਾ ਹੋਵੇ। ਠੀਕ ਹੈ। ਇੱਕ ਉਹ ਰਸਤਾ ਬਣਿਆ ਵਾ, ਕੱਲਾ ਬੰਦਾ ਵੀ ਕਰ ਸਕਦਾ, ਰਸਤੇ ਰੁਸਤੇ ਖਾਣੇ ਵਾਲਾ ਚੱਕਰ ਨਹੀਂ, ਇਸ ਤਰ੍ਹਾਂ ਕਈ ਟਰੈਕਾਂ ਮਾ ਹੋਆ ਨਾ ਰਸਤਾ ਨਹੀਂ ਪਤਾ ਲੱਗਦਾ। ਪੂਰਾ ਰਸਤਾ ਬਣਿਆ ਵਾ ਐਨ ਪੂਰਾ, ਜਾ ਵੀ ਕਾਫੀ ਰਹੇ ਹੈ ਲੋਕ, ਵਧੀਆ ਕਰਾਊਡ ਹੈ। ਮਨ ਤਾਂ ਲੱਗ ਰਿਹਾ ਤਾਂ ਜਿਸ ਤਰ੍ਹਾਂ ਆਏ ਤੇ ਵੀ ਖਾਲੀ ਜਿਹਾ ਹੋਏਗਾ, ਪਰ ਕਰਾਊਡ ਹੈਗਾ। ਇਹ ਟਰੈਕ ਪਹਿਲਾਂ ਤਿੰਨ ਚਾਰ ਸਾਲ ਪਹਿਲਾਂ ਨਹੀਂ ਕੋਈ ਆਵੇ ਤਾਂ ਉਰੇ, ਪਹਿਲਾਂ ਤਾਂ ਲੋਕਲ ਬੰਦੇ, ਮਤਲਬ ਹਾਈਐਸਟ ਕ੍ਰਿਸ਼ਨਾ ਟੈਂਪਲ ਹੈ ਉਰੇ ਇਨ ਦਾ ਵਰਲਡ, ਸਭ ਤੋਂ ਉੱਚਾ। ਤਾਂ ਜਿਹੜੇ ਲੋਕਲ ਲੋਕ ਆ ਕਿ ਉਹ ਬਸ ਜਨਮ ਅਸ਼ਟਮੀ ਨੂੰ ਚਾਹੀਦੇ ਪ੍ਰੋਗਰਾਮ ਹੋਏ ਤਾਂ ਉੱਥੇ ਮਨਾਵੇਂਦੇ। ਹੁਣ ਦੋ ਤਿੰਨ ਸਾਲਾਂ ਦੇ ਕਰੋਨਾ ਦੇ ਬਾਅਦ ਨੈਟ ਨੁੱਟ ਜੇ ਵਾ ਜਦ ਕਾ ਕੰਪਨੀਆਂ ਕੁੰਪਨੀਆਂ ਨੇ ਜਾਂ ਰੀਲਾਂ ਰੂਲਾਂ ਕਰਕੇ ਥੋੜ੍ਹਾ ਜਿਹਾ ਫੇਮਸ ਹੋਇਆ, ਹੁਣ ਕਾਫੀ ਕਰਾਊਡ ਆਉਣ ਲੱਗ ਗਿਆ ਉਰੇ। ਦੋ ਕੁ ਸਾਲ ਤੇ ਚੱਲਿਆ ਆ। ਜਿਹੜਾ ਤੁਹਾਨੂੰ ਦੱਸਿਆ ਤਾਂ ਪਹਿਲਾਂ ਮੈਂ ਦੂਰ ਦਿਖਾਇਆ ਤਾਂ ਵਾਟਰਫਾਲ ਉਹ ਆ ਗਿਆ ਹੁਣ, ਬਹੁਤ ਸੋਹਣਾ ਪੂਰਾ। ਪੀਣੇ ਨੂੰ ਪਾਣੀ ਪੂਣੀ ਵਗੈਰਾ ਹੀ ਭਰੇਂਗੇ ਆਪਾਂ। ਹੋਰ ਲੋਕ ਵੀ ਬੈਠੇ ਉਰੇ ਫੋਟੋ ਫੋਟੋ ਖਿੱਚ ਰਹੇ ਆ, ਵਧੀਆ ਸਿਸਟਮ ਹੈ।
ਤਾਂ ਨਹੀਂ ਟੁੱਟ ਗਿਆ ਹੈਗਾ।
ਬਈ ਬੰਦੇ ਕੇ ਬੈਗ ਕੀ ਤਣੀ ਟੁੱਟ ਗਈ।
ਸਰਦਾਰ ਜੀ, ਰੇਲ ਗੱਡੀ ਵਾਲਾ ਤਾਂ ਬੈਗ ਲੈ ਕੇ ਆਇਆ ਜਿੱਥੇ ਬਿਹਾਰ ਤੋਂ ਕਣਕ ਕੱਟਣ ਆਇਆ।
ਇਧਰ ਬਈਏ ਨਹੀਂ ਆਂਦੇ ਜੀਰੀ ਲਾਣਾ ਮਾ, ਜਦ ਰੇਲ ਗੱਡੀ ਮਾ ਉਤਰਾਂ ਰਾਜਪੁਰਾ ਸਟੇਸ਼ਨ ਮਾ ਉਤਰਾਂਗੇ ਤਾਂ ਬੈਗ ਨਹੀਂ ਵੀਰਾਂ। ਇੱਕ ਉਹ ਦੇ ਕਿਸ ਤਰ੍ਹਾਂ ਲੱਦਿਆ ਗਧੇ ਮਕੋ, ਇਹ ਵੀ ਜੀਰੀ ਲਾਣ ਆਇਆ।
ਕੁੱਟ ਸਾਰੀ ਮਾਰ ਕੇ ਦੇਖ ਲਈ, ਗੱਲ ਨਹੀਂ ਪਈ ਬਣਦੀ ਹੈਗੀ।
ਗੱਠ ਬੰਨ ਲਿਓ, ਨਿਕਲੀ ਆ ਤਾਂ ਨਹੀਂ, ਟੁੱਟੀ ਨਹੀਂ। ਟਰੈਕ ਬਈ ਬੰਦੇ ਕਰੇ ਬਹੁਤ ਔਖਾ ਨਾ ਹੋਈ ਗਾ, ਬੰਦੇ ਕਰੇ ਹੈ ਵੀ ਔਖਾ ਵੈਸੇ,
ਓਏ ਕਾਕਾ ਕੁੱਤਾ ਮੈਂ ਬੈਗ ਪਾ ਰਿਹਾ।
ਪਰ ਆਪਾਂ ਫਿਰ ਵੀ ਵਧੀਆ ਚੱਲ ਰਹੇ ਆ, ਰੁਕ ਨਹੀਂ ਰਹੇ ਕਿਤੇ ਵੀ, ਚੱਲ ਰਹੇ ਆ। ਰਸਤਾ ਸੋਹਣਾ। ਤਰਾਈ ਆਈ ਆਪਾਂ ਨੂੰ ਥੋੜੀ ਜਿਹੀ, ਉਹ ਸਾਹਮਣੇ ਜਾ ਰਹੀ ਹੈ ਟ੍ਰੇਲ ਉੱਪਰ, ਥੋੜੀ ਜਿਹੀ ਤਰਾਈ ਕਰਕੇ ਫਿਰ ਚੜਾਈ ਹੋਏਗੀ। ਸਾਹਮਣੇ ਵਾਟਰਫਾਲ ਚੱਲ ਰਿਹਾ, ਉਹ ਸਾਹਮਣੇ ਬਿਜਲੀ ਬਣਾਉਣ ਵਾਲਾ ਸਿਸਟਮ ਲਾਇਆ ਵਾ ਪਹਾੜਾਂ ਮਾ। ਅੱਧੇ ਕੁ ਤੱਕ ਆ ਗਏ ਮੈਨੂੰ ਲੱਗ ਰਿਹਾ ਆਪਾਂ, ਤਿੰਨ ਚਾਰ ਕਿਲੋਮੀਟਰ ਆ ਗਏ ਆ ਗਏ ਹੁਣ, ਤਿੰਨ ਚਾਰ ਕਿਲੋਮੀਟਰ, ਹਾਂ ਤਿੰਨ ਚਾਰ ਕਿਲੋਮੀਟਰ ਆ ਗਏ, ਤਿੰਨ ਚਾਰ ਕਿਲੋਮੀਟਰ ਰਹਿ ਗਿਆ। ਬੰਦੇ ਆਪਣੇ ਪਿੱਛੇ ਰਹਿ ਗਏ ਬਾਕੀ, ਹਲੇ ਹੌਲੀ ਹੌਲੀ ਆ ਰਹੇ ਆ ਸਾਰੇ। ਹੈ ਸੋਹਣਾ ਵੈਸੇ, ਸਾਹਮਣੇ ਬਰਫ਼ ਵਾਲੇ ਪਹਾੜ ਦਿਖ ਰਹੇ ਆ, ਫੋਨ ਮਾ ਦਿਖ ਨਹੀਂ ਰਹੇ, ਅਸਲੀ ਮਾ ਬਹੁਤ ਸੋਹਣੇ ਆ, ਪਰ ਨੇੜੇ ਜਗ੍ਹਾ ਦਿਖਾਵਾਂਗੇ ਤੁਹਾਨੂੰ। ਅੱਜ ਕੱਲ੍ਹ ਨੂੰ ਆਪਾਂ ਨੇ ਸਵੇਰੇ ਬਰਫ਼ ਮਾ ਹੀ ਜਾਣਾ। ਰਸਤੇ ਮਾ ਦਰਖਤ ਟੁੱਟੇ ਪਏ ਆ, ਪਤਾ ਨਹੀਂ ਹਨੇਰੀ ਗਲ ਟੁੱਟੇ, ਵੈਸੇ ਹਨੇਰੀ ਗਲੇ ਟੁੱਟੇ ਹੋਣੇ, ਤੂਫਾਨ ਤਫੂਨ ਆਇਆ ਹੋਣਾ। ਇਹ ਲੱਕੜੀਆਂ ਜੇ ਬੰਦੇ ਨੇ ਬੋਨ ਫਾਇਰ ਕਰਨੀ ਹੈ ਜਿਵੇਂ, ਜਾਂ ਖਾਣਾ ਪੀਣਾ ਬਣਾਉਣੇ ਵਾਸਤੇ, ਲੱਕੜ ਵਾਧੂ ਰੇ, ਜਿੰਨੀ ਮਰਜ਼ੀ ਵੱਢੋ ਹਰ ਬਣਾਓ। ਇਹਦੇ ਉੱਪਰ ਨੂੰ ਟੱਪ ਕੇ ਹੁਣ ਅੱਗੇ ਜਾਣਾ ਪਵੇਗਾ। ਢਾਈ ਘੰਟੇ ਹੋ ਗਏ ਚੱਲਿਆਂ ਨੂੰ ਆਪਾਂ ਨੂੰ। ਹੈ ਟਰੈਕ ਔਖਾ ਥੋੜਾ ਜਿਹਾ, ਤਸੱਲੀ ਕਰਾ ਰਿਹਾ ਪੂਰੀ। ਬੰਦੇ ਆਪਣੇ ਪਿੱਛੇ ਹਲੇ ਦਿਖ ਨਹੀਂ ਰਹੇ ਹੈਗੇ। ਹਲੇ ਡੇਢ ਦੋ ਘੰਟਾ ਮੈਨੂੰ ਲੱਗ ਰਿਹਾ, ਦੋ ਘੰਟੇ ਡੇਢ ਦੋ ਘੰਟਾ ਹੋਰ ਲੱਗੇਗਾ, ਇੰਨਾ ਕੁ ਟਾਈਮ ਲੱਗ ਜਾਏਗਾ। ਦੇਖੋ ਬਾਕੀ ਚਲੋ ਜਾ ਕੇ ਫਿਰ ਦੇਖਾਂਗੇ ਕਿਆ ਸਿਸਟਮ ਹੈ। ਅੱਧ ਜੀ ਮੈਂ ਆ ਕੇ ਪੂਰਾ ਟਰੈਕ ਜੰਗਲ ਮਾ ਬਦਲ ਗਿਆ। ਪਹਿਲਾਂ ਸਾਰਾ ਪੱਥਰ ਦੇ ਮਤਲਬ ਪਹਾੜ ਪਹਾੜ ਤੇ ਦਰਖਤ ਨਹੀਂ ਤੇ ਆਲਾ ਦੁਆਲਾ ਦਿਖ ਰਿਹਾ ਤਾ ਸਾਰਾ। ਹੁਣ ਸਾਰੇ ਦਰਖਤ ਆ ਗਏ, ਟਰੀ ਲਾਈਨ ਆ ਗਈ, ਆਲਾ ਦੁਆਲਾ ਜੰਗਲ ਹੈ। ਗੱਬੇ ਨੂੰ ਆ ਪਗਡੰਡੀ ਜਾ ਰਹੀ ਹੈ, ਟਰੈਕ ਹੈ। ਬੰਦੇ ਆਪਣੇ ਪਿੱਛੇ ਰਹਿ ਗਏ। ਖਾਣੇ ਪੀਣੇ ਦਾ ਸਮਾਨ ਸਾਰਾ ਉਹਨਾਂ ਪਾ, ਹਮੇ ਕੁਛ ਲੈ ਕੇ ਨਹੀਂ ਆਏ ਬੈਗ ਮਾ। ਭੁੱਖ ਬਹੁਤ ਜ਼ਿਆਦਾ ਲੱਗ ਰਹੀ ਹੈ, ਨਾ ਕੁਛ ਦੁਕਾਨ ਮਿਲ ਰਹੀ। ਹੁਣ ਦੇਖਿਆ ਜ਼ਿਆਦਾ ਵੇਟ ਕਰਨੀ ਪਵੇਗੀ ਉਹਨਾਂ ਕੀ, ਕਿਉਂਕਿ ਭੁੱਖੇ ਦਾ ਟਰੈਕ ਕਰਨਾ ਬਹੁਤ ਔਖਾ। ਹੁਣ ਇਹ ਨਹੀਂ ਪਤਾ ਰਹਿ ਕਿੰਨਾ ਗਿਆ। ਜੇ ਤਾਂ ਹੋਇਆ ਚੱਲ ਦਸ ਵੀਹ ਮਿੰਟ ਅੱਧੇ ਘੰਟੇ ਦਾ, ਫਿਰ ਤਾਂ ਬੰਦਾ ਕਰ ਲੇਗਾ। ਜੇ ਕਿਤੇ ਹੋਇਆ ਦੋ ਘੰਟੇ ਦਾ, ਫਿਰ ਤਾਂ ਬਹੁਤ ਔਖਾ ਭੁੱਖੇ ਰਹਿ ਗਏ। ਇਸ ਕਰਕੇ ਦੇਖਿਆ ਥੋੜੀ ਬਹੁਤ ਦੇਰ ਅੱਗੇ ਖਾਣੇ ਨੂੰ ਮਿਲ ਗਿਆ ਕੁਛ ਠੀਕ ਹੈ, ਨਹੀਂ ਫਿਰ ਵੇਟ ਕਰਾਂਗੇ ਉਹਨਾਂ ਕੀ। ਕਮਾਲ ਇਹ ਹੋ ਗਿਆ, ਸਨੋਫਾਲ ਪੈਣ ਲੱਗੀ ਬਰਫ਼। ਅਪ੍ਰੈਲ ਕੇ ਮਹੀਨੇ ਮਾ, ਅਪ੍ਰੈਲ ਵੀ ਲਾ ਲਓ ਵੀਹ ਉੱਨੀ ਵੀਹ ਹੈ, ਉੱਨੀ ਅਪ੍ਰੈਲ ਹੈ ਮੈਨੂੰ ਲੱਗਾ, ਉੱਨੀ ਅਪ੍ਰੈਲ ਨੂੰ ਸਨੋ ਪੈ ਰਹੀ ਹੈ ਪੂਰੀ। ਬਰੀਕ ਬਰੀਕ ਹੈ ਵੈਸੇ, ਦਿਖ ਨਹੀਂ ਰਹੀ ਇਸ ਮਾ, ਪਰ ਪੈ ਰਹੀ ਹੈ ਥੋੜੀ ਥੋੜੀ। ਅੱਗੇ ਜਾ ਕੇ ਜ਼ਿਆਦਾ ਹੋਈ ਫਿਰ ਦੇਖेंगे ਬਾਕੀ। ਆਹ ਦੇਖੋ ਨੀਚੇ ਗਿਰ ਨੀਚੇ ਗਿਰ ਰਹੀ ਹੈ ਨੀਚੇ ਥੋੜੀ ਥੋੜੀ।
ਲਓ ਜੀ, ਆਪਾਂ ਪਹੁੰਚ ਗਏ। Welcome to Yulla Kanda gate ਆ ਗਿਆ ਜੀ, ਬੇਸ ਕੈਂਪ ਆ ਗਿਆ। ਬਹੁਤ ਔਖੇ ਪਹੁੰਚੇ ਆ ਵੈਸੇ ਤੁਰਦੇ ਤਰ੍ਹਾਂ ਦੇ, ਪਰ ਪਹੁੰਚ ਗਏ ਬੰਦੇ ਆਪਣੇ। ਵਿੱਚ ਨੂੰ ਦੋ ਇਹ ਉਹ ਤਿੰਨ ਬੰਦੇ ਤਾਂ ਆਪਣੇ ਵਾਪਸ ਮੁੜਨ ਲੱਗੇ ਤੇ ਬਹੁਤ ਔਖਾ ਲੈ ਆਏ ਇਹਨਾਂ ਨੂੰ। ਆ ਵੀ ਹਮੇ ਨੀ ਜਾਂਦੇ ਵੀ ਹਮੇ ਤਾਂ ਆਪਣਾ ਹੇਠਾਂ ਜਾ ਕੇ ਰੂਮ ਲੈ ਕੇ ਸੋ ਰਹੇ ਆ। ਦੇਖੋ ਜੀ, ਕਿੰਨਾ ਸੋਹਣਾ ਵਿਊ ਆਇਆ। ਆਪਾਂ ਪਹੁੰਚ ਗਏ, ਸਾਹਮਣੇ ਟੈਂਟ ਲੱਗੇ ਹੋਏ ਆ। ਵਿਊ ਦੇਖੋ ਤੁਸੀਂ, ਵਰਥ it ਹੈ। ਬੰਦਾ ਆ ਕੇ ਸਾਰਾ ਕੁਝ ਭੁੱਲ ਜਾ, ਥਕਾਨ ਥਕੂਨ ਸਾਰੀ ਉਤਰ ਜਾਏਗੀ ਜਦ ਇੱਕ ਵਾਰੀ ਉੱਪਰ ਪਹੁੰਚ ਗਏ। ਝਰਨੇ ਚੱਲ ਰਹੇ ਹੈ ਪਾਣੀ ਦੇ, ਮੈਦਾਨ ਉੱਪਰ ਬਰਫ਼ ਹੈ, ਬਹੁਤ ਸੋਹਣਾ।
ਆਪਾਂ ਪਹੁੰਚ ਗਏ ਜਦ ਤਾਂ ਸਨੋਫਾਲ ਸਟਾਰਟ ਹੋ ਗਈ। ਆਪਾਂ ਨੇ ਟੈਂਟ ਸਨੋਫਾਲ ਕੇ ਵਿੱਚੇ ਲਾਏ। ਉਸ ਤੋਂ ਬਾਅਦ ਅੱਧਾ ਕੁ ਘੰਟੇ ਬਾਅਦ ਸਨੋਫਾਲ ਬੰਦ ਹੋਈ। ਫਿਰ ਆਪਾਂ ਆਪਣੇ ਬੰਦੇ ਜਾ ਕੇ ਦੋ ਤਿੰਨ ਲੱਕੜੀਆਂ ਲੈ ਕੇ ਆਏ। ਆਪਾਂ ਨੇ ਬੋਨ ਫਾਇਰ ਦੀ ਤਿਆਰੀ ਕਰੀ, ਲੱਕੜੀਆਂ ਲੁੱਕੜੀਆਂ ਵੱਢੀਆਂ, ਅੱਗ ਬਾਲੀ। ਅੱਗ ਕਾਫੀ ਔਖੀ ਬਾਲੀ ਕਿਉਂਕਿ ਲੱਕੜਾਂ ਗਿੱਲੀ ਦੀਆਂ। ਅੱਗ ਬਾਲ ਕੇ ਫਿਰ ਆਪਾਂ ਨੇ ਖਾਣਾ ਆਪਣਾ ਮੈਗੀ ਮੂਗੀ ਬਣਾਈ ਸਾਰੀ, ਜੋ ਆਪਾਂ ਖਾਣੇ ਨੂੰ ਸਮਾਨ ਲੈ ਕੇ ਤੇ ਓਟਸ ਵਗੈਰਾ ਬਣਾ ਕੇ ਫਿਰ ਰਾਤ ਨੂੰ ਬੈਠ ਕੇ ਆਰਾਮ ਤੇ ਅੱਗ ਸੇਕੀ, ਠੰਡ ਬਹੁਤ ਤੀ। ਫਿਰ ਉਸ ਤੋਂ ਬਾਅਦ ਆਪਾਂ ਸੋ ਗਏ।
ਗਵਾਲ ਕੇ ਨਜ਼ਾਰਾ ਫੁੱਲ ਹੈ। ਮੈਗੀ ਵਧੀਆ। ਉੱਧਰ ਆਪਣਾ ਹਲੇ ਹੁਣ ਚੌਲ ਕਰਾਂਗੇ ਆਪਾਂ, ਚੌਲਾਂ ਦੀ ਤਿਆਰੀ ਚੱਲ ਰਹੀ ਹੈ। ਭਾਂਡੇ ਭੁੰਡੇ ਆਪਣਾ ਟੈਂਟ ਲੱਗੇ ਹੋਏ ਆ। ਇਹ ਆਪਣਾ ਗੈਸ ਚੁੱਲ੍ਹਾ ਪਿਆ ਛੋਟਾ ਜਿਹਾ, ਇਕੱਠਾ ਜਿਹਾ ਹੋ ਜਾ। ਇਹ ਭਾਂਡੇ ਪਏ ਆ ਆਪਣੇ ਸਾਰੇ। ਇਹ ਆਪਣੇ ਤਿੰਨ ਟੈਂਟ ਹੈ। ਇਹ ਇਹ ਵਿਊ ਦੇਖ ਲਿਓ ਤੁਸੀਂ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਬਾਈ। ਆਪਾਂ ਉੱਠ ਗਏ ਜੀ ਟੈਂਟ ਤੇ, ਹੁਣ ਬਾਹਰ ਨੂੰ ਨਿਕਲਾਂਗੇ ਆਪਾਂ। ਬਾਕੀ ਤੁਹਾਨੂੰ ਬਾਹਰ ਦਾ ਦਿਖਾਵਾਂ ਫਿਰ ਮੈਂ ਮਾਹੌਲ ਕਿਆ। ਇਹ ਬਾਹਰ ਦਾ ਮਾਹੌਲ ਹੈ ਜੀ। ਬੰਦਾ ਆਪਣਾ ਇੱਕ ਵਿੱਚ ਬੈਠਿਆ ਹਲੇ, ਕਿਉਂ ਟੈਂਟ ਲੱਗਿਆ ਵਾ ਆਪਣਾ। ਸੂਰਜ ਹਲੇ ਨਿਕਲਿਆ ਨਹੀਂ ਹੈਗਾ, ਬੱਦਲ ਬਾਈ ਥੋੜੀ ਜੀ।
ਸਵੇਰੇ ਉੱਠ ਕੇ ਹਵਾ ਬਹੁਤ ਜ਼ਿਆਦਾ ਚੱਲ ਰਹੀ ਤੀ, ਫਿਰ ਇਸ ਕਰਕੇ ਆਪਾਂ ਨੇ ਖਾਣਾ ਪੀਣਾ ਬਣਾਇਆ ਜਿਹੜਾ ਉਹ ਗੁਫਾ ਜੀ ਦੀ ਇੱਕ ਪੱਥਰ ਕੀ ਓਟ ਦੀ, ਉਸਕੇ ਵਿੱਚ ਬੈਠ ਕੇ ਆਪਾਂ ਨੇ ਓਟਸ ਊਟਸ ਬਣਾਏ, ਖਾਏ। ਫਿਰ ਉਸ ਤੋਂ ਬਾਅਦ ਆਪਾਂ ਨੇ ਟਰੈਕ ਸ਼ੁਰੂ ਕਰਿਆ ਆਪਣਾ ਖਾ ਪੀ ਕੇ। ਹਵਾ ਕਰਕੇ ਥੋੜ੍ਹਾ ਜਿਹਾ ਔਖਾ ਹੋਇਆ ਖਾਣਾ ਪੀਣਾ ਬਣਾ।
ਲੋ ਜੀ, ਆਪਾਂ ਨੇ ਕਰ ਦਿਆ ਟਰੈਕ ਸ਼ੁਰੂ ਅੱਗੇ ਦਾ। ਅੱਜ ਆਪਾਂ ਨੇ ਮੰਦਰ ਪਾ ਜਾਣਾ। ਉਹ ਨੀਚੇ ਆਪਣੇ ਟੈਂਟ ਦਿਖ ਰਿਹਾ ਸਾਹਮਣੇ, ਉਹ ਦਾ ਟੈਂਟ ਆਪਣਾ। ਇੱਕ ਬੰਦਾ ਆਪਣਾ ਉੱਥੇ ਰਹਿ ਗਿਆ, ਬਿਮਾਰ ਹੋ ਗਿਆ, ਸਿਰ ਦੁਖ ਰਿਹਾ, ਠੰਡ ਲੱਗ ਗਈ ਉਹਨੂੰ ਥੋੜ੍ਹਾ ਜਿਹਾ। ਫੁਕਰੀ ਮਾ ਮੱਛਰ ਰਿਹਾ ਦਾ, ਉਹ ਬਿਨਾਂ ਜਾਕਟ ਦੇ ਫਿਰ ਰਿਹਾ ਤਾ ਰਾਤ। ਆ ਸਵੇਰੇ ਫਿਰ ਕੰਮ ਹੋ ਲਿਆ। ਬਾਕੀ ਚੜ੍ਹਾਈ ਪੂਰੀ ਹੈ ਸਿੱਧੀ, ਹੌਲੀ ਹੌਲੀ ਜਾ ਰਹੇ ਹਾਂ। ਉਹ ਪਤਾ ਨਹੀਂ ਸਾਹਮਣੇ ਇੱਧਰ ਜਾਣਾ ਕਿਤੇ ਬਰਫ਼ ਮਾ। ਪਹਿਲਾਂ ਕੱਲ੍ਹ ਸਾਰਾ ਜੰਗਲ ਦਾ ਟਰੀ ਲਾਈਨ, ਹੁਣ ਉਹ ਖਤਮ ਹੋ ਗਈ, ਹੁਣ ਸਾਰਾ ਉੱਪਰ ਆ ਗਿਆ ਟਰੀ ਲਾਈਨ ਤੇ ਆਪਾਂ। ਹੁਣ ਪਹਾੜੇ ਪਹਾੜ, ਪੱਥਰੇ ਪੱਥਰ।
ਥੋੜੀ ਜਿਹੀ ਹੋਰ ਉੱਪਰ ਆ ਗਏ, ਉਰੇ ਆ ਕੇ ਨੈਟਵਰਕ ਵੀ ਆ ਰਿਹਾ, ਵਿੱਚ ਵਿੱਚ ਨੂੰ ਸਟ੍ਰਾਈਕ ਮਾਰਿਆ ਵੀ ਕਿਤੇ ਨੈਟਵਰਕ ਆ ਗਿਆ, ਕਿਤੇ ਟੁੱਟ ਗਿਆ। ਏਅਰਟੈਲ ਦਾ ਨੈਟਵਰਕ ਹੈ, ਜੀਓ ਦਾ ਨਹੀਂ ਹੈ ਵੈਸੇ, ਏਅਰਟੈਲ ਦਾ ਪਰ ਚੱਲ ਰਿਹਾ। ਬਾਕੀ ਬੰਦੇ ਆਪਣੇ ਜਾ ਰਹੇ ਆ ਉੱਪਰ ਲਾਈਨ ਬੰਨੀ, ਇੱਕ ਬੰਦਾ ਤਾਂ ਹੇਠਾਂ ਹੀ ਉਤਰ ਗਿਆ, ਇੱਕ ਟੈਂਟ ਮਾਰਿਆ ਗਿਆ, ਚਾਰ ਬੰਦੇ ਆਏ ਆਪਾਂ ਉੱਪਰ। ਹੁਣ ਬਾ ਬਰਫ ਆਣੇ ਵਾਲੀ ਆ, ਆਪਾਂ ਸਨੋ ਲੈਨ ਐਂਟਰ ਹੋ ਜਾਏਂਗੇ ਅੱਗੇ ਬਰਫ ਦੇ ਵਿੱਚ ਥੋੜੀ ਦੇਰ ਤੱਕ। ਚੜੇ ਜਾ ਰਹੇ ਆ ਬੰਦੇ ਲਾਈਨ ਬਣਾ ਕੇ। ਬਾਕੀ ਪਹਿਲਾਂ ਰਸਤੇ ਮਾ ਪਾਣੀ ਦਾ ਸੋਰਸ ਨਹੀਂ ਹੈ ਕੋਈ, ਹੁਣ ਪਾਣੀ ਉਰੇ ਵਾਧੂ ਹੈ, ਜਿੰਨਾ ਮਰਜ਼ੀ ਪਾਣੀ ਪੀਓ ਭਰੋ। ਹੌਲੀ ਹੌਲੀ ਚੱਲ ਰਹੇ ਆ ਬੰਦੇ ਆਪਣੇ। ਰਸਤੇ ਮਾ ਜੀ ਇੱਕ ਇਹ ਤਲੋ ਜਿਹਾ ਵੀ ਆ ਵਾ, ਸਰੋਵਰ ਜਿਹਾ ਬਣਿਆ ਵਾ, ਉੱਥੇ ਬੋਰਡ ਲੱਗਿਆ ਵਾ, ਪਤਾ ਨਹੀਂ ਵੈਸੇ ਕਾਸ ਕਾ ਉੱਥੇ ਗਏ ਨਹੀਂ ਹਮੇ, ਥੋੜ੍ਹਾ ਜਿਹਾ ਸਾਈਡ ਮਰਿਆ ਗਿਆ, ਪਾਣੀ ਇਕੱਠਾ ਹੋਇਆ ਵਾ। ਆ ਉੱਪਰ ਜਾ ਰਹੇ ਆ, ਬਾਕੀ ਉਹ ਸਾਹਮਣੇ ਪਹਾੜ ਕੇ ਆਪਾਂ ਨੇ ਪਿੱਛੇ ਜਾਣਾ ਹੈ। ਥੋੜ੍ਹੀ ਜਿਹੀ ਚੜ੍ਹਾਈ ਔਖੀ ਹੈ, ਸਿੱਧੀ ਚੜ੍ਹਾਈ ਹੈ ਬਿਲਕੁਲ। ਪਹਿਲੀ ਵਾਰੀ ਕਰਨ ਵਾਲਾ ਬੰਦਾ ਤਾਂ ਉਰੇ ਨਾ ਹੀ ਆਵੇ ਤਾਂ ਵਧੀਆ, ਕਿਉਂਕਿ ਸਿੱਧੀ ਚੜ੍ਹਾਈ ਕਰਕੇ ਥੋੜ੍ਹਾ ਜਿਹਾ ਔਖਾ। ਸਾਹ ਵੀ ਚੜੀ ਆ ਇੱਕ ਤਾਂ, ਐਲਟੀਟਿਊਡ ਵੀ ਚੰਗਾ। ਥੋੜ੍ਹੀ ਥੋੜ੍ਹੀ ਬਰਫ਼ ਮਿਲਣੀ ਸਟਾਰਟ ਹੋ ਗਈ ਆਪਾਂ ਨੂੰ, ਪਿੱਛੇ ਥੋੜ੍ਹੀ ਜਿਹੀ ਬਰਫ਼ ਹੈ ਸਾਹਮਣੇ। ਹੁਣ ਉੱਪਰ ਜਾ ਕੇ ਬਰਫ਼ ਆਪਾਂ ਨੂੰ ਵੱਧ ਮਿਲੇਗੀ ਹੋਰ, ਮਤਲਬ ਸਟਾਰਟਿੰਗ ਹੋਈ ਹੈ ਹਲੇ ਤਾਂ। ਬਾਕੀ ਪਹਾੜ ਉਹ ਸਿੱਧਾ ਚੜ੍ਹਨਾ ਉੱਪਰ ਸਿੱਧਾ। ਉੱਪਰ ਆ ਕੇ ਹੁਣ ਬਿਲਕੁਲ ਸਿੱਧੀ ਚੜ੍ਹਾਈ ਆ ਗਈ। ਪਹਿਲਾਂ ਪਹਿਲਾਂ ਵੀ ਇਹ ਤਾਂ ਸਿੱਧੀ ਸੀਗੀ, ਪਰ ਹੁਣ ਤਾਂ ਬਿਲਕੁਲ ਹੀ ਸਿੱਧੀ ਆ ਗਈ। ਆ ਆਪਾਂ ਨੀਚੇ ਤੇ ਆਏ ਆ, ਉੱਪਰ ਆਪਣੇ ਬੰਦੇ ਜਾ ਰਹੇ ਆ ਅੱਗੇ। ਚੜ੍ਹਾਈ ਬਿਲਕੁਲ ਸਿੱਧੀ ਹੈ, ਇਸ ਤਰ੍ਹਾਂ ਦੀ ਚੜ੍ਹਾਈ ਹੈ ਸਿੱਧੀ। ਉੱਪਰ ਤਾਂ ਪੌੜੀਆਂ ਚੜ੍ਹਨੇ ਵਾਲਾ ਹੀ ਕੰਮ ਹੋਇਆ ਪਿਆ।
ਪੌੜੀਆਂ ਦੇ
ਹਾਂ, ਸਿੱਧੀ ਚੜ੍ਹਾਈ ਚੜ੍ਹ ਰਹੀ ਹੈ।
ਪੌੜੀ ਲੱਗੀ ਵੀ ਹੈ।
ਹਾਂ, ਨੈਚੁਰਲ ਪੌੜੀਆਂ ਕੁਦਰਤੀ। ਉੱਪਰ ਆ ਕੇ ਫੁੱਲ ਹਵਾ ਚੱਲਣ ਲੱਗੀ, ਪੂਰੀ ਠੰਡ ਹੋ ਗਈ। ਟੈਂਪਰੇਚਰ ਵੀ ਸ਼ਾਇਦ ਮਾਈਨਸ 'ਚ ਹੋਇਆ, ਬਾਕੀ ਪਤਾ ਨਹੀਂ ਚੈੱਕ ਕਰਨ ਵਾਲਾ ਆਪਣੇ ਕੋਲ ਕੋਈ ਹੈ ਨਹੀਂ ਸਿਸਟਮ, ਪਰ ਮਾਈਨਸ ਮਾ ਹੋਣਾ ਲੱਗ ਰਿਹਾ।
ਹਾਂ, ਦੋ ਜ਼ੀਰੋ ਡਿਗਰੀ ਮਾਈਨਸ।
ਹਵਾ ਬਹੁਤ ਠੰਡੀ ਹੈ, ਹੱਥ ਠਰ ਰਹੇ ਆ, ਬਹੁਤ ਸੁੰਨ ਹੋ ਰਹੀ ਹੈ। ਇਹ ਰਸਤਾ ਸਿੱਧੀ ਚੜ੍ਹਾਈ ਹੈ ਬਿਲਕੁਲ ਜਾ ਰਿਹਾ। ਬਸ ਉਹ ਪਹਾੜ ਹੈ ਸਾਹਮਣੇ, ਇਸਕੇ ਉਤਰ ਕੇ ਪਿਛਲੀ ਸਾਈਡ ਮੰਦਰ ਹੈ। ਵੈਸਾ ਇਹੀ ਚੜ੍ਹਾਈ ਹੈ ਜਿਹੜੇ ਰਹਿ ਗਿਆ, ਬਸ ਔਖਾ ਕੰਮ ਹੈ। ਉਹ ਜਿੱਥੇ ਆਪਾਂ ਰਾਤ ਕੈਂਪਿੰਗ ਕਰੀ ਤੇ ਉਹ ਟੈਂਟ ਦਿਖ ਰਹੇ ਹੈ ਸਾਹਮਣੇ, ਪੁਆਇੰਟ ਫਾਈਵ ਐਕਸ ਕਰਕੇ ਵੀ ਦਿਖ ਰਹੇ, ਇਹ ਜ਼ੂਮ ਕਰਕੇ ਦਿਖਾਵਾਂ, ਇਹ ਦਿਖ ਰਹੇ ਹੈ।
ਬਾਕੀ ਬਰਫ਼ ਆ ਗਈ ਉੱਪਰ, ਕੁਛ ਆਲੇ ਦੁਆਲੇ ਬਰਫ਼ ਵੀ ਹੈ, ਤਾਂ ਕਰਕੇ ਵੀ ਠੰਡ ਹੈ, ਪਰ ਠੰਡ ਬਹੁਤ ਹੋ ਗਈ ਵੀ। ਥੋੜ੍ਹੀ ਸਨੋਫਾਲ ਹੋ ਗਈ ਸਟਾਰਟ ਦੀਕ ਬਰੀਕ ਆ। ਲੋਕ ਸੰਘਰਸ਼ ਕਰ ਰਹੇ ਆ ਉਤਰਨੇ ਮਾ। ਕੁੜੀ ਨੇ ਕੱਪੜੇ ਵੀ ਸਾਰੇ ਲਪੇਟ ਰੱਖੇ, ਉਤਰਿਆ ਨਹੀਂ ਜਾ ਰਿਹਾ ਉਹਦੇ ਪੈਰ ਤੇ ਸਿਰੇ। ਉਹ ਗਾਈਡ ਤਾਰ ਰਿਹਾ ਵਿਚਾਰਾ, ਬਹੁਤ ਔਖਾ।
ਹੈ ਵੀ ਕਾਫੀ ਨੀਚੇ ਨੂੰ ਇਨਕਲਾਈਨ।
ਹਾਂ, ਹੈ ਵੀ ਯੋ ਹਾਲ ਹੈ, ਇੱਕ ਲੱਗਦਾ ਪੈਰ ਤੇ ਸਿੰਨੇ ਵਾਲਾ ਕੰਮ ਹੈ ਵੈਸੇ। ਉਹ ਸਾਰੀਆਂ ਜੇ ਬੰਦੇ ਨੂੰ ਥੋੜ੍ਹਾ ਜਿਹਾ ਔਖਾ ਵੀ ਰਹਾ, ਫਰਕ ਹੋਆ ਚਲੋ। ਬਾਕੀ ਜਮਾਂ ਬਰੀਕ ਬਰੀਕ ਸਨੋਫਾਲ ਜੀ ਹੋ ਰਹੀ ਹੈ, ਵੈਸੇ ਕੈਮਰੇ 'ਮਾ ਨਹੀਂ ਆ ਰਹੀ ਹੈਗੀ। ਇਹ ਹਾਂ, ਇਹ ਆ ਰਹੀ ਹੈ ਥੋੜ੍ਹੀ ਥੋੜ੍ਹੀ ਕੈਮਰੇ 'ਮਾ ਵੀ ਆ ਗਈ। ਉਹ ਸਾਹਮਣੇ ਤੁਰੇ ਵੇ ਆਪਾਂ, ਦੇਖੋ ਉਹ ਜਾ ਰਿਹਾ ਰਸਤਾ, ਉਹ ਜਾ ਰਹੇ ਲੋਕ ਤੁਰੇ, ਉਹ ਰਸਤੇ ਦੇ ਵਿੱਚ ਬੰਦੇ। ਉਹ ਆ ਗਿਆ ਉੱਥੇ ਤੁਰੇ। ਸਨੋਫਾਲ ਜ਼ਿਆਦਾ ਹੋ ਗਈ ਸਟਾਰਟ, ਮਾਹੌਲ ਬਣ ਗਿਆ ਇੱਕ ਨੰਬਰ। ਸਨੋਫਾਲ ਕੇ ਵਿੱਚ ਤਾਂ ਬਹੁਤ ਜ਼ਿਆਦਾ ਸੋਹਣਾ ਜੀ ਲੱਗ ਰਿਹਾ। ਦੇਖੋ ਵਿਊ ਕਿੰਨਾ ਸੋਹਣਾ ਆ ਰਿਹਾ, ਕਿਉਂਕਿ ਧੁੱਪ ਕੇ ਵਿੱਚ ਸੋਹਣੇ ਨਹੀਂ ਆਉਂਦੇ ਹੈਗੇ ਪਹਾੜ, ਉਹ ਬਰਫ਼ ਕੇ ਉੱਪਰ ਲਸ਼ਕਾਰ ਪਈ ਆ ਹਨਾ।
ਉਹ ਵੀ ਸੋਹਣੀ ਨਹੀਂ ਲੱਗਦੀ ਹੈਗੀ।
ਸਨੋ ਵੀ ਹੁਣ ਬਰਫ਼ ਦਾ ਚਮਕ ਪੈ ਕੇ ਕੁਝ ਨਹੀਂ ਦਿਖਦਾ, ਹੁਣ ਬੱਦਲ ਹੋਏ ਵੇ ਆ, ਇਸ ਕਰਕੇ ਪਹਾੜ ਵੀ ਬਹੁਤ ਸੋਹਣੇ ਲੱਗ ਰਹੇ ਹੈ। ਬਸ ਉਹ ਸਾਹਮਣੇ ਰਹਿ ਗਿਆ ਉੱਪਰ, ਇੱਕ ਵਾਰੀ ਪਾਰ ਕਰਨਾ। ਬਰਫ਼ ਹੁਣ ਜ਼ਿਆਦਾ ਆਉਣ ਲੱਗ ਗਈ, ਬਰਫ਼ ਦੇ ਵਿੱਚ ਐਂਟਰ ਹੋ ਗਏ ਆਪਾਂ। ਅੱਗੇ ਬਰਫ਼ ਹੀ ਬਰਫ਼ ਹੈ, ਹੁਣ ਬਰਫ਼ ਵਧਣੇ ਪਏ। ਇੱਧਰ ਦੇਖੋ ਕਿੰਨੀ ਬਰਫ਼ ਆ ਗਈ। ਇਹ ਬੰਦਾ ਬਣਾ ਰਿਹਾ ਹੌਲੀ ਹੌਲੀ, ਪੱਕਾ ਰਿਹਾ। ਦੋ ਬੰਦੇ ਤਾਂ ਆਪਣੇ ਵਾਪਸ, ਇੱਕ ਤਾਂ ਵਾਪਸ ਹੀ ਭੱਜ ਗਿਆ, ਕਹਿ ਰਿਹਾ ਮੈਂ ਨਹੀਂ ਚੜ੍ਹ ਸਕਦਾ ਬਾਈ। ਇੱਕ ਟੈਂਟ ਮਾ ਸੋ ਰਿਹਾ ਉਹ, ਚੱਲ ਉਸਕਾ ਬਿਮਾਰ ਹੋ ਰਿਹਾ, ਸਿਰ ਦੁਖਣ ਲੱਗ ਗਿਆ ਉਸਨੂੰ, ਤਾਂ ਕਰਕੇ। ਬਾਕੀ ਆਪਾਂ ਚਾਰ ਬੰਦੇ ਆ ਗਏ ਉੱਪਰ। ਆ ਆਪਾਂ ਆ ਗਏ ਜੀ। ਜ਼ਿਆਦਾ ਉਚਾਈ ਪਾ ਕੇ ਨਾ ਪੱਥਰਾਂ ਪੱਥਰਾਂ ਨੇ ਦੇਖਿਆ ਹੋਣਾ ਫੋਟੋ ਫੋਟੋ ਮੈਂ ਕਈ ਵਾਰੀ। ਚਲੋ ਉਹ ਪੱਥਰ ਪੀਲੇ ਪੀਲੇ ਚਮਕਾਂ ਦੂਰ ਤੇ ਇਸ ਤਰ੍ਹਾਂ ਚਮਕ ਰਹੇ ਆ, ਕਾਈ ਟਾਈਪ ਜਾਂ ਉਹ ਇੱਕ ਤਰ੍ਹਾਂ ਦੀ ਕਾਈ ਹੋਆ, ਫੰਗਸ ਟਾਈਪ ਹੋਆ। ਜਿੱਥੇ ਜ਼ਿਆਦਾ ਬਿਲਕੁਲ ਪਿਓਰ ਟੈਂਪਰੇਚਰ ਉਹ ਹੈ ਨਾ, ਹਵਾ ਮਤਲਬ ਵਾਤਾਵਰਨ ਜਿੱਥੇ ਜਮਾ ਸਾਫ਼ ਹੈ ਪਿਓਰ, ਉੱਥੇ ਹੋਆ ਇਹ ਉਸਕੀ ਨਿਸ਼ਾਨੀ ਹੈ ਵੀ ਉਰੇ ਹਵਾ ਲਾ ਲਓ, ਪਾਣੀ ਲਾ ਲਓ, ਬਿਲਕੁਲ ਪਿਓਰ ਹੈ, ਕੋਈ ਪੋਲਿਊਸ਼ਨ ਨਹੀਂ ਹੈ ਉਰੇ। ਇਹ ਬਰਫ਼ ਹੀ ਬਰਫ਼ ਆ ਗਈ। ਇਹ ਬਰਫ਼ ਕੀ ਚੋਟੀਆਂ ਉੱਪਰ ਬੜੀ ਬੜੀਆਂ, ਸਾਹਮਣੇ ਬਰਫ਼। ਥੋੜੀ ਥੋੜੀ ਹਲਕੀ ਹਲਕੀ ਸਨੋਫਾਲ ਹੋ ਰਹੀ ਹੈ, ਵੈਸੇ ਕੈਮਰੇ ਮੇ ਹੁਣ ਦਿਖ ਨਹੀਂ ਰਹੀ, ਘਟ ਗਈ, ਪਰ ਹੋ ਰਹੀ ਹੈ। ਇਹ ਜਾ ਰਹੇ ਬੰਦੇ ਆਪਣੇ। ਸਨੋਫਾਲ ਹੋ ਗਈ ਤੇਜ਼। ਇਹ ਦੇਖੋ ਪੱਥਰਾਂ 'ਤੇ ਦਿਖ ਰਹੀ ਹੈ ਸਨੋਫਾਲ ਹੀ ਸਨੋਫਾਲ ਹੋ ਗਈ। ਉੱਪਰ ਨੀਚੇ ਮੀਂਹ ਪੈ ਰਿਹਾ, ਉੱਪਰ ਸਨੋਫਾਲ ਹੋ ਰਹੀ ਹੈ। ਆ ਜਾ ਆ ਜਾ, ਥੋੜ੍ਹਾ ਜਿਹਾ ਰਹਿ ਗਿਆ ਬਸ, ਦੱਬਣਾ ਹੈ ਵਾ।
ਬਸ ਆ ਗਿਆ ਫਿਰ ਤਾਂ, ਆ ਗਿਆ ਜੀ।
बस बस ये तीन सौ मीटर जाएगा।
ਬਸ ਬਸ ਠੀਕ ਹੈ, ਠੀਕ ਠੀਕ ਹੈ ਜੀ, ਠੀਕ ਹੈ। ਬਸ ਪਹੁੰਚ ਗਏ ਜੀ, ਪਹੁੰਚ ਗਏ। ਮਾਹੌਲ ਬੜਾ ਸੋਹਣਾ ਅੱਗੇ, ਬਹੁਤ ਸੋਹਣਾ ਵਿਊ ਆ ਰਿਹਾ, ਬੱਦਲ ਹੋ ਰਿਹਾ। ਜਿਹੜਾ ਕੱਲ੍ਹ ਵਾਲਾ ਟਰੈਕ ਦਾ ਜੰਗਲ ਮਾ ਉਹ ਥੋੜ੍ਹਾ ਜਿਹਾ ਘੱਟ ਸੋਹਣਾ, ਕਿਉਂਕਿ ਜੰਗਲ ਮਾ ਵਿਊ ਨਹੀਂ ਆਉਂਦਾ ਕੋਈ, ਪਰ ਜਿਹੜਾ ਅੱਜ ਦਾ ਸਾਰਾ ਟਰੈਕ ਕਿਉਂਕਿ ਦੂਰ ਦੂਰ ਤੱਕ ਦਿਖ ਰਿਹਾ, ਬਹੁਤ ਸੋਹਣਾ। ਉਰੇ ਬੱਦਲ ਹੈ ਵੈਸੇ ਤਾਂ, ਜੇ ਬੱਦਲ ਨਾ ਹੋਇਆ ਉਰੇ ਤੇ ਜਿਹੜਾ ਜਿੱਬੀ ਸਾਈਡ, ਤੀਰਥਨ ਵੈਲੀ ਸਾਈਡ, ਜਲੌਰੀ ਪਾਸ ਹੈ ਨਾ, ਰਘੂਪੁਰ ਫੋਰਟ ਹੈ ਉੱਥੇ ਇੱਕ ਇੱਕ ਸਰੋਲਸਰ ਲੈ ਕੇ ਉਹ ਵੀ ਦਿਖਾ ਉਰੇ ਤੇ ਉੱਚੀਆਂ ਚੋਟੀਆਂ ਦਿਖਾ, ਪਰ ਹੁਣ ਬੱਦਲਵਾਈ ਹੈ, ਹੁਣ ਕੁਛ ਵੀ ਨਹੀਂ ਦਿਖਣੇਗਾ। ਤਰ੍ਹਾਂ ਚੂੜਧਾਰ ਤੇ ਵੀ ਆਪਾਂ ਜਾਂ ਚੂੜਧਾਰ ਜਾਂ ਉੱਥੇ ਤੇ ਵੀ ਸ਼ਿਮਲਾ ਸਾਰਾ ਕਸੌਲੀ ਦਿਖਾ, ਉੱਥੇ ਵੀ ਜਦ ਆਪਾਂ ਗਏ ਤੇ ਉੱਥੇ ਵੀ ਮੌਸਮ ਖਰਾਬ ਜਿਹਾ ਤਾਂ ਉੱਥੇ ਵੀ ਨਹੀਂ ਦਿਖਦਾ। ਆਪਾਂ ਜ਼ਿਆਦਾਤਰ ਜਹਾਂ ਬੱਦਲਵਾਈ ਹੋਆ, ਕਿਉਂਕਿ ਸਾਫ਼ ਮੌਸਮ ਕਦੇ ਉਹ ਮਿਲਾ ਇੰਨੀ ਉਚਾਈ ਪਾ ਬੱਦਲਵਾਈ ਹੁਣ ਆਮ ਗੱਲ ਹੈ, ਮਿੰਟ ਮਾ ਧੁੱਪ ਚੜ੍ਹ ਜਾਏਗੀ, ਮਿੰਟ ਮਾ ਬੱਦਲਵਾਈ ਹੋ ਜਾਏਗੀ। ਸਾਹ ਚੜ੍ਹ ਰਿਹਾ, ਸਾਹ ਬੁੱਲ ਰਿਹਾ, ਇੱਕ ਇੱਕ ਡਿੰਗ ਪੱਟਿਆਂ ਤੇ ਵੀ ਸਾਹ ਚੜ੍ਹ ਰਿਹਾ, ਕਿਉਂਕਿ ਉਚਾਈ ਬਹੁਤ ਜ਼ਿਆਦਾ, ਅਠੱਤੀ ਸੌ ਸਾਢੇ ਅਠੱਤੀ ਸੌ ਮੀਟਰ ਪਾ ਗਏ ਆਪਾਂ। ਹੇਮਕੁੰਟ ਸਾਹਿਬ ਜਿਹੜਾ ਆਪਣਾ ਗੁਰਦੁਆਰਾ ਉਹ ਤਰਤਾਲੀ ਸੌ ਮੀਟਰ ਪਾ, ਤਰਤਾਲੀ ਸੌ ਪੰਤਾਲੀ ਇਸ ਤਰ੍ਹਾਂ ਲਾ ਲਓ, ਇਹ ਅਠੱਤੀ ਸੌ ਪਾ ਗਏ ਆਪਾਂ, ਨੇੜੇ ਤੇੜੇ ਹੀ ਆ ਗਏ, ਸੌ ਕੁ ਮੀਟਰ ਹੋਰ ਚੜ੍ਹਨਾ ਹੁਣ। ਉੱਥੇ ਰਾਤ ਰਹਿਣ ਨਹੀਂ ਦਿੰਦੇ ਆਪਾਂ ਨੂੰ, ਦੇਖਿਆ ਹੀ ਪਤਾ ਹੀ ਹੈ, ਕਿਉਂਕਿ ਆਕਸੀਜਨ ਦੀ ਘਾਟ ਕਰਕੇ ਉਹੀ ਕੰਮ ਹੋ ਰਿਹਾ, ਆਕਸੀਜਨ ਘੱਟ ਹੈ ਉਰੇ, ਇਸ ਕਰਕੇ ਸਾਹ ਚੜ੍ਹ ਰਿਹਾ, ਹੱਥ ਵੀ ਸੁੰਨ ਹੋ ਰਹੇ, ਹੱਥ ਠਰ ਰਹੇ ਹੈ। ਟੈਂਪਰੇਚਰ ਵੀ ਕਿਉਂਕਿ ਮਾਈਨਸ ਕੇ ਵਿੱਚ ਹੈ ਇਹ ਰਸਤਾ, ਹੌਲੀ ਹੌਲੀ ਆਪਾਂ ਜਾ ਰਹੇ ਹਾਂ। ਦੋ ਬੰਦੇ ਆਪਣੇ ਅੱਗੇ, ਦੋ ਆਪਾਂ ਪਿੱਛੇ ਜਾ ਰਹੇ ਹਾਂ। ਇਹ ਪੂਰੀ ਸਨੋਫਾਲ ਸਟਾਰਟ ਹੋ ਗਈ ਜੀ, ਫੁੱਲ ਤੇਜ਼, ਮਤਲਬ ਹੈ ਬਰੀਕ ਹੈ, ਜਿਸ ਤਰ੍ਹਾਂ ਮੀਂਹ ਕਹਿੰਦੇ ਆਪਾਂ ਮੋਟੀ ਬੂੰਦ ਪਤਲੀ ਬੂੰਦ ਦਾ ਉਹ ਕੰਮ ਹੈ, ਹੈ ਬਰੀਕ ਹੈ ਪਰ ਹੈ ਪੂਰੀ ਤੇਜ਼ ਹੈ, ਸਪੀਡ ਮਾ ਫੁੱਲ ਸਪੀਡ ਮਾ ਸਨੋਫਾਲ ਹੋ ਰਹੀ ਹੈ। ਟਰੈਕਿੰਗ ਇਨ ਸਨੋਫਾਲ ਪਹਿਲੀ ਵਾਰੀ, ਇੱਕ ਵਾਰੀ ਪਹਿਲਾਂ ਕਰੀ ਤੀ ਖੀਰੰਗਾ, ਚਲੋ ਖੀਰੰਗਾ ਦਾ ਟਰੈਕ ਛੋਟਾ ਜਿਹਾ ਹੀ ਹੈ, ਉਹ ਤਾਂ ਹਾਈਕ ਇੱਕ ਤਰ੍ਹਾਂ ਦੀ। ਸਨੋਫਾਲ ਮਾ ਆਪਾਂ ਪਹਿਲਾਂ ਟਰੈਕ ਕਰ ਰਹੇ ਹਾਂ ਜਿਹੜਾ ਫੁੱਲ ਮਤਲਬ ਅਸਲੀ ਟਰੈਕ ਕਹਿੰਦੇ ਕਹਾਂ ਜਿਸ ਨੂੰ ਉਹ ਜੀ। ਇੰਨੀ ਮਿਹਨਤ ਦੇ ਬਾਅਦ ਕੱਲ੍ਹ ਕੇ ਤੁਰੇ ਵੇ ਆਪਾਂ, ਇੱਕ ਤਾਂ ਚਲੋ ਸਨੋਫਾਲ ਮਿਲ ਗਈ, ਬਹੁਤ ਵਧੀਆ ਹੋਇਆ। ਤੇ ਆਪਾਂ ਤੁਹਾਨੂੰ ਦਿਖਾਵਾਂ, ਇਹ ਆ ਗਿਆ ਮੰਦਰ, ਆ ਗਿਆ। ਆ ਦੇਖੋ ਕਿੰਨਾ ਸੋਹਣਾ ਲੱਗ ਰਿਹਾ ਮੰਦਰ। ਸਨੋਫਾਲ ਨੇ ਹੋਰ ਚਾਰ ਚੰਦ ਲਾ ਦੇ ਬਿਊਟੀ ਨੂੰ ਅੰਦਰ ਕੀ ਨੂੰ। ਆਲੇ ਦੁਆਲੇ ਬਰਫ਼ ਹੈ ਚਾਰੇ ਪਾਸੇ, ਫੁੱਲ ਸਨੋਫਾਲ ਹੋ ਰਹੀ ਹੈ, ਫਾਲ ਹੋ ਰਹੀ ਹੈ ਜੀ। ਮੰਦਰ ਕੇ ਪਾ ਮਤਲਬ ਥੋੜਾ ਜਿਹਾ ਬਣਾਇਆ ਵਾ, ਉਸਮੇਂ ਖੜੇ ਹੈ ਕਿਉਂਕਿ ਸਨੋਫਾਲ ਬਹੁਤ ਹੈ ਬਾਹਰ। ਬਹੁਤ ਸੋਹਣਾ, ਬਹੁਤ ਜ਼ਿਆਦਾ ਸੋਹਣਾ ਉੱਪਰ ਜਾ ਕੇ।
ਆਪਾਂ ਪਹੁੰਚ ਗਏ ਜੀ ਟੋਪ ਜਿੱਥੇ ਮੰਦਿਰ ਹੈ। ਪਿੱਛੇ ਆਪਣੇ ਮੰਦਿਰ ਹੈ, ਮੰਦਿਰ ਛੋਟਾ ਜਿਹਾ ਬਿਲਕੁਲ, ਪੁਜਾਰੀ ਪਜੂਰੀ ਕੁਛ ਨਹੀਂ ਹੈ ਉਰੇ, ਬਸ ਮੂਰਤੀ ਇੱਕ, ਉਹ ਤੁਹਾਨੂੰ ਦਿਖਾਵਾਂਗੇ ਬਾਅਦ ਮਾ। ਇਹ ਸਰੋਵਰ ਵਾਲਾ ਦੁਆਲਾ ਹੈ ਸਾਰਾ, ਸਰੋਵਰ ਕੇ ਗੱਭੇ ਮੰਦਿਰ ਬਣਿਆ ਵਾ, ਥੋੜਾ ਜਿਹਾ ਰਸਤਾ ਆਪਣਾ ਆਣੇ ਨੂੰ। ਜਿਹੜਾ ਇਹ ਮੰਦਿਰ ਹੈ, ਇਹ ਸ਼੍ਰੀ ਕ੍ਰਿਸ਼ਨ ਜੀ ਕੀ ਸ਼੍ਰੀ ਕ੍ਰਿਸ਼ਨ ਜੀ ਦਾ ਮੰਦਿਰ ਹੈ, ਉਹਨਾਂ ਦੀ ਯਾਦ ਮਾ ਬਣਾਇਆ ਵਾ। ਇਸਕਾ ਇਤਿਹਾਸ ਮਤਲਬ ਜਿਹੜਾ ਦੱਸਾਂ ਉਹ ਹੈ ਵੀ ਜਿਹੜਾ ਮਹਾਭਾਰਤ ਦੇ ਬਾਅਦ ਕ੍ਰਿਸ਼ਨ ਜੀ ਨੇ ਉਰੇ ਆ ਕੇ ਆਰਾਮ ਕਰਿਆ ਤਾ ਬੈਠ ਕੇ ਯੁੱਧ ਦੇ ਬਾਅਦ, ਤੇ ਭਗਤੀ ਭਗਤੀ ਵੀ ਕਰੀ ਤੀ, ਉਹਨਾਂ ਦੀ ਯਾਦ ਵਿੱਚ ਮੰਦਿਰ ਬਣਿਆ ਵਾ।
ਬਹੁਤ ਸੋਹਣਾ ਮੰਦਿਰ
ਹਾਂ, ਮੰਦਿਰ ਬਹੁਤ ਸੋਹਣਾ ਬਣਿਆ, ਛੋਟਾ ਜਿਹਾ ਮੰਦਿਰ ਹੈ। ਮੰਦਿਰ ਬਣਿਆ ਦੋ ਹਜ਼ਾਰ ਪੰਦਰਾਂ ਮਾ, ਪਹਿਲਾਂ ਨਹੀਂ ਹੈ ਤਾਂ ਦੋ ਹਜ਼ਾਰ ਪੰਦਰਾਂ ਦੇ ਵਿੱਚ ਮੰਦਿਰ ਪਹਿਲਾਂ ਮਤਲਬ ਵੈਸੇ ਛੋਟਾ ਟਾਈਪ ਦਾ ਮੂਰਤੀ ਰੱਖੀ ਹੋਈ ਇਸ ਤਰ੍ਹਾਂ ਪੱਥਰ, ਦੋ ਹਜ਼ਾਰ ਪੰਦਰਾਂ ਮਾ ਮੰਦਿਰ ਬਣ ਗਿਆ ਇਹ ਪੂਰਾ। ਬਾਕੀ ਉਹ ਜਿਹੜਾ
ਸਤੰਬਰ ਕੇ ਮਹੀਨੇ ਬਣਾ ਵਾ, ਚਾਰ ਸਤੰਬਰ, ਚਾਰ ਚਾਰ ਸਤੰਬਰ
ਸਤੰਬਰ ਕੇ ਮਹੀਨੇ ਮਾ, ਨੌ ਚਾਰ ਸਤੰਬਰ ਦੋ ਹਜ਼ਾਰ ਪੰਦਰਾਂ ਨੂੰ ਉਦਘਾਟਨ ਰੱਖਿਆ ਗਿਆ।
ਜਿਹੜੇ ਸਾਡੇ ਕੈਮਰਾਮੈਨ ਨੇ,
ਜਿਹੜਾ ਕੈਮਰਾਮੈਨ ਹੈ ਉਹਦਾ ਬਰਥਡੇ ਹੁੰਦਾ ਉਸ 'ਚ।
ਬਰਥਡੇ ਉਹਦਾ ਚਾਰ ਤਰੀਕ ਨੂੰ ਹੈ।
ਉਹਦਾ ਉਹਦਾ ਉਦਘਾਟਨ ਵੀ ਚਾਰ ਸਤੰਬਰ ਨੂੰ ਹੋਇਆ ਜੀ।
ਹਾਂ, ਉਸਕੀ ਫਲ ਹੋ ਰਹੀ ਹੈ ਜੀ ਫੁੱਲ।
ਸਾਨੂੰ।
ਆਪਾਂ ਨੇ ਰੇਨਕੋਟ ਕੱਢ ਲਿਆ ਆਪਣੇ, ਕਿਉਂਕਿ ਕੱਪੜੇ ਭਿੱਜਣ ਲੱਗ ਗਏ ਤੇ ਮੋਟੀ ਮੋਟੀ ਹੋਣ ਲੱਗੀ ਸਨੋਫਾਲ, ਪੂਰੀ ਜ਼ਿਆਦਾ ਸਨੋਫਾਲ ਹੋ ਰਹੀ ਹੈ। ਬੱਦਲੇ ਬੱਦਲ ਹੋ ਗਏ, ਕੁਝ ਵੀ ਨਹੀਂ ਦਿਖ ਰਿਹਾ। ਆਪਾਂ ਵੀ ਬੱਦਲਾਂ ਦੇ ਵਿੱਚ ਹੈ, ਇਸ ਕਰਕੇ ਆਪਾਂ ਨੂੰ ਵੀ ਦੂਰ ਦਾ ਕੋਈ ਵਿਊ ਨਹੀਂ ਦਿਖ ਰਿਹਾ, ਪਰ ਹੈ ਬਹੁਤ ਨਜ਼ਾਰਾ ਬਹੁਤ ਆ ਰਿਹਾ। ਸਨੋਫਾਲ ਕੇ ਵਿੱਚ ਟਰੈਕ ਕਰਨੇ ਦਾ ਵੀ ਬਹੁਤ ਦੇਰ ਕੀ ਇੱਛਾ ਥੀ ਵੀ ਸਨੋਫਾਲ ਮੈਂ ਟਰੈਕ ਕਰਾਂ, ਉਹ ਅੱਜ ਪੂਰੀ ਹੋ ਗਈ। ਹਾਂਜੀ, ਆਪਾਂ ਬਲੌਗ ਬਲੌਗ ਬਲੂਗ ਵੀ ਗਿਆ ਆਪਣਾ।
ਦੱਸ ਨਾ ਕਿਉਂ ਗਿਆ ਵਲੌਗ।
ਆਪਾਂ ਜੀ ਪਹੁੰਚ ਗਏ ਹੇਠਾਂ, ਉਤਰ ਗਏ ਟਰੈਕ ਤੇ ਜਗੇ ਤੇ ਯੁੱਲਾ ਕਾਂਡਾ ਹੇਠਾਂ ਪਹੁੰਚ ਗਏ ਵੀ ਆਪਾਂ ਅੱਗੇ ਚਿਤਕੂਲ ਆ ਗਏ। ਬਲੌਗ ਆਪਣਾ ਤਾਂ ਨਹੀਂ ਬਣਿਆ, ਉੱਪਰ ਸਨੋਫਾਲ ਸਟਾਰਟ ਹੋ ਗਈ ਤੇ ਉਹ ਤੁਹਾਨੂੰ ਦਿਖਾਏ ਹੈ। ਸਨੋਫਾਲ ਤੇ ਬਾਅਦ ਮੀਂਹ ਸਟਾਰਟ ਹੋ ਗਿਆ। ਫੋਨ ਕੀ ਬੈਟਰੀ ਲੋ ਤੀ, ਉੱਪਰ ਫੋਟੋ ਫੋਟੋ ਖਿੱਚੀ ਆਪਾਂ ਨੇ ਮੰਦਰ ਵਾ ਤਾਂ ਬੈਟਰੀ ਲੋ ਹੋ ਗਈ ਤੀ, ਪਾਵਰ ਬੈਂਕ ਵੀ ਸਾਰੇ ਲੋ ਤੇ। ਤੇ ਜਦ ਨੀਚੇ ਆਏ ਤਾਂ ਕੱਪੜੇ ਕੁੱਪੜੇ ਭਿੱਜ ਗਏ, ਮੀਂਹ ਪਈ ਗਿਆ, ਵਾਟਰਪਰੂਫ ਆਪਣੇ ਜਿਹੜੇ ਹੈ ਤੀ ਰੇਨ ਰੂਨ ਕੋਟ ਜੇ ਸਾਰੇ ਭਿੱਜ ਗਏ, ਕੁਝ ਨਹੀਂ ਬਚਿਆ ਜਾਕਟਾਂ ਜੂਕਟਾਂ। ਹੁਣ ਟੀ-ਸ਼ਰਟਾਂ ਬੈਠੇ ਐ ਬਾਹਰ, ਮਾਈਨਸ ਟੈਂਪਰੇਚਰ ਹੈ, ਬਾਹਰ ਕੋਈ ਨਿਕਲ ਨਹੀਂ ਰਿਹਾ, ਸੁੰਨ ਹੋ ਰਹੇ, ਬਿਮਾਰ ਹੋਣੇ ਦਾ ਖਤਰਾ, ਇੱਕ ਬੰਦੇ ਪਾ ਜਾਕਟ।
ਉਹ ਮੇਰੀ ਪਾਈ ਪਈ ਹੈ ਇਹਨੇ।
ਠੰਡ, ਹਾਂ, ਠੰਡ ਬਹੁਤ ਜ਼ਿਆਦਾ ਵੀ, ਬਹੁਤ ਹੀ ਜ਼ਿਆਦਾ ਠੰਡ ਹੈ, ਬਿਲਕੁਲ ਠੰਡ ਸੁੰਨ ਕਰ ਰਹੀ ਹੈ।
ਸੁਣ ਪੈ ਰਹੀ ਆ।
ਅ, ਸ਼ਹਿਰ ਕੇ ਵਿੱਚ ਵੀ ਲਾਈਟ ਭੱਜੀ ਵੀ, ਵੀ ਸਨੋਫਾਲ ਹੋਈ ਹੈ, ਤਾਂ ਕਰਕੇ ਗੱਡੀ ਮਾ ਹੀਟਰ ਲਾ ਕੇ ਬੈਠੇ ਆ ਵੀ ਇੱਕ ਵਾਰੀ ਗਰਮ ਜੇ ਹੋ ਗਿਆ ਫਿਰ ਚਲੇਂਗੇ।
ਚੋਟੀ ਪਿੱਛੇ ਪਿੰਡ
ਤਾਂ ਹੀ ਵਲੋਗ ਨਹੀਂ ਬਣਾਇਆ, ਬੈਟਰੀ ਲੋ ਹੋ ਗਈ ਤੀ। ਫਿਰ ਅੱਗੇ ਆ ਕੇ ਕੱਪੜੇ ਕੁੱਪੜੇ ਬਦਲੇ ਗੱਡੀ ਮਾ ਆ ਕੇ, ਕੱਪੜੇ ਗਿੱਲੇ ਤੇ ਸਾਰੇ ਬਦਲ ਬੁਦਲ ਕੇ, ਟੀ-ਸ਼ਰਟਾਂ ਜਿਹੜੀ ਹੈ ਤੀਆਂ ਉਹ ਪਾ ਕੇ ਫਿਰ ਫੋਨ ਫੋਨ ਚਾਰਜ ਲਾਏ ਗੱਡੀਆਂ, ਫਿਰ ਹੋਇਆ, ਫਿਰ ਵਲੋਗ ਬਣਾਇਆ।
ਨੈਟ ਨਹੀਂ ਜਾਂਦਾ ਯਾਰ।
ਇਸ ਤਰ੍ਹਾਂ ਆਪਣਾ ਹੋਇਆ ਟਰੈਕ ਔਖਾ ਸੌਖਾ। ਇਹ ਉਹ ਆਪਣੇ ਬੈਠੇ ਆ ਹਾਰਡਕੋਰ ਟਰੈਕਰ ਬਾਈ ਜੀ ਗੱਬੇ ਵਾਲੇ, ਇਹਨਾਂ ਨੇ ਹਾਂ ਇਹਨਾਂ ਨੇ ਇਹੋ ਜਿਹਾ ਟਰੈਕ ਪਾਏ ਆ, ਬੱਲੇ ਬੱਲੇ ਕਰਾ ਦੀ।
ਜਿੰਨਾ ਕਿ ਪੁੱਛਤਾ ਮੈਂ ਟਰੈਕ ਨਹੀਂ ਕਰਿਆ ਕਿਤੇ ਨੇ।
ਪਹਿਲੇ ਵਾਰੀ ਆਏ ਆ, ਤੂਫਾਨ ਲਿਆ ਦੇ, ਹਨੇਰੀ, ਮੀਂਹ, ਬਰਫ਼, ਸਾਰਾ ਕੁਝ ਦਿਖਾ ਦਿਆ ਇਹਨੇ।
ਪੂਰੇ ਖਾ ਖਾਨਦਾਨ ਦਾ ਪਹਿਲਾ ਬੰਦਾ ਜਿਹਨੇ ਟਰੈਕ ਕਰਿਆ।
ਐਨੇ ਟਰੈਕ ਕਰੇ ਆ, ਇਹੋ ਜਿਹਾ ਔਖਾ ਕੋਈ ਨਹੀਂ ਹੋਇਆ।
ਟੱਬਰ 'ਚ ਪਹਿਲਾ ਬੰਦਾ।
ਪਹਿਲੇ ਵਾਰੀ ਹੋਇਆ ਵੀ ਜਿੱਥੇ ਠੰਡ ਕੇ ਵਿੱਚ ਸੁੰਨ ਹੋ ਗਏ ਪਾਣੀ ਕੇ ਵਿੱਚ।